ਭਾਈ ਅਮਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਬੈਠੇ ਨੇ, ਕਿੰਨਾ ਚਿਰ ਸਰਕਾਰਾਂ ਬੰਦ ਕਰ ਲੈਣਗੀਆਂ? ਜਿਹੜਾ ਕੋਈ ਸੱਚ ਦੇ ਰਾਹ ਤੇ ਚੱਲੂਗਾ, ਕੋਈ ਵੀ ਨੌਜਵਾਨ ਆ, ਅਸੀਂ ਉਹਦੇ ਨਾਲ ਤੁਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਨੇ ਕਿ ਇੱਕ ਦਿਨ ਖਾਲਸੇ ਦਾ ਰਾਜ ਹੋਣਾ ਹੀ ਹੋਣਾ, ਨੂੰ ਕੋਈ ਦੁਨੀਆ ਦਾ ਟਾਲ ਨਹੀਂ ਸਕਦੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦੀ ਬਖਸ਼ਿਸ਼ ਗੱਜ ਕੇ ਦੁਹਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਵਧਾਈ ਦੇ ਪਾਤਰ ਹੋ, ਇੱਕ ਛੋਟੇ ਜਿਹੇ ਸੱਦੇ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ। ਸਾਰਿਆਂ ਨੂੰ ਜੀਓ ਆਇਆਂ, ਸਾਰਿਆਂ ਦਾ ਧੰਨਵਾਦ ਹੈ। ਅੱਜ ਸਾਡੇ ਛੋਟੇ ਵੀਰ ਬੱਚੇ ਭਾਈ ਅਮਿਤਪਾਲ ਸਿੰਘ ਮਹਿਰੋਂ ਦਾ ਜਨਮ ਦਿਨ ਹੈ। ਅਸੀਂ ਦਲ ਪੰਥ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਤਿਗੁਰੂ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹਨਾਂ ਨੂੰ ਲੰਮੇਰੀ ਉਮਰ ਤੇ ਚੜ੍ਹਦੀ ਕਲਾ ਦਾ ਜੀਵਨ, ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹਿਣ, ਇਹ ਅਰਦਾਸ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਜਿਹੜੇ ਮਕਸਦ ਲਈ ਆਪਾਂ ਇੱਥੇ ਇਕੱਠੇ ਹੋਏ ਆ, ਆਪ ਸਾਰਿਆਂ ਨੂੰ ਪਤਾ ਹੈ, ਸਮੇਂ ਦੀਆਂ ਸਰਕਾਰਾਂ, ਜੇ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ ਹੈ, ਪੰਥ ਦੀ ਗੱਲ ਕਰਦਾ ਹੈ, ਸੱਚ ਦੇ ਰਾਹ ਤੇ ਤੁਰਦਾ ਹੈ, ਫੇਰ ਉਹ ਤਰਲੋ ਮੱਛੀ ਹੋ ਜਾਂਦੀਆਂ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਕਿਸ ਤਰ੍ਹਾਂ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਕਿਹੜੇ ਤਰੀਕੇ ਦਾ ਨਾਲ ਇਹਨੂੰ ਮਾਰ ਮੁਕਾਇਆ ਜਾਵੇ। ਇਹੋ ਜਿਹੇ ਮਨਸੂਬੇ ਜਿਹੜੀਆਂ ਸਰਕਾਰਾਂ ਨੇ, ਉਹ ਹਰੇਕ ਨੌਜਵਾਨ ਵਾਸਤੇ ਘੜਦੀਆਂ ਨੇ ਜਿਹੜੇ ਸੱਚ ਦੇ ਰਾਹ ਤੇ ਚੱਲਦੇ ਨੇ। ਖਾਲਸਾ ਜੀ, ਮੈਂ ਆਪ ਜੀ ਨੂੰ ਬੇਨਤੀਆਂ ਕਰਨਾ ਚਾਹੁੰਦਾ, ਜਿਹੜਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਪਾਂ ਹਰ ਰੋਜ਼ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਆਂ, ਇਹ ਜੁਗੋ ਜੁਗ ਅਟਲ ਬਚਨ ਨੇ ਕਿ ਇੱਕ ਦਿਨ ਖਾਲਸੇ ਦਾ ਰਾਜ ਹੋਣਾ ਹੀ ਹੋਣਾ, ਨੂੰ ਕੋਈ ਦੁਨੀਆ ਦਾ ਟਾਲ ਨਹੀਂ ਸਕਦੀ। ਸਾਡਾ ਰਾਜ ਤਾਂ ਹੀ ਸੰਭਵ ਹੈ ਜੇ ਅਸੀਂ ਜਿਹੜੇ ਪੰਥ ਦਰਦੀ ਨੇ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ, ਇੱਕ ਮੰਚ ਤੇ ਇਕੱਠੇ ਹੋਵਾਂਗੇ। ਦੇਖੋ, ਸਾਡੇ ਇੱਕ ਦੂਜੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਨੇ, ਮਨ ਮੁਟਾਵ ਹੋ ਸਕਦਾ ਹੈ। ਜਦੋਂ ਪੰਥ ਦੀ ਗੱਲ ਆਵੇ, ਪੰਜਾਬ ਦੀ ਗੱਲ ਆਵੇ, ਫਿਰ ਸਾਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ, ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਪਰ ਅੱਜ ਬਹੁਤਾਤ ਜੇ ਅਸੀਂ ਖਾਲਸਾ ਰਾਜ ਲਿਆਉਣਾ ਚਾਹੁੰਦੇ ਆ, ਜੇ ਅਸੀਂ ਇਹ ਸਰਕਾਰਾਂ ਦੇ ਮੂੰਹ ਬੰਦ ਕਰਨਾ ਚਾਹੁੰਦੇ ਆ, ਸਰਕਾਰਾਂ ਨੂੰ ਖੂੰਜੇ ਲਾਉਣਾ ਚਾਹੁੰਦੇ ਆ, ਤਾਂ ਸਾਨੂੰ ਫਿਰ ਪਹਿਲਾਂ ਇੱਕ ਉਹ ਕੰਮ ਕਰਨਾ ਪਊ, ਸਾਡੇ ਗੱਦਾਰਾਂ ਨੂੰ ਪਹਿਚਾਨਣਾ ਪਵੇਗਾ।
ਜਦੋਂ ਜਦੋਂ ਵੀ ਖਾਲਸਾ ਰਾਜ ਆਇਆ, ਉਦੋਂ ਜਿਹੜੀ ਖਾਲਸੇ ਰਾਜ ਦੀ ਬਰਬਾਦੀ ਹੈ, ਖਾਲਸਾ ਰਾਜ ਦਾ ਖਾਤਮਾ ਹੈ, ਉਹ ਗਦਾਰਾਂ ਨੇ ਕੀਤਾ। ਮੈਂ ਬੇਨਤੀਆਂ ਕਰਨਾ ਚਾਹੁੰਦਾ, ਜਿੰਨੇ ਵੀ ਪੰਥ ਦਰਦੀ ਨੇ, ਉਹ ਇੱਕ ਮੰਚ ਤੇ ਇਕੱਠੇ ਹੋਵੋ। ਸਮੇਂ ਦੀ ਵੰਗਾਰ ਹੈ। ਪੰਜਾਬ ਦਾ ਨੌਜਵਾਨ, ਪੰਜਾਬ ਵਾਸੀ ਅੱਜ ਤੁਹਾਡੇ ਵੱਲ ਦੇਖ ਰਹੇ ਨੇ। ਕੋਈ ਵੀ ਆ ਸੱਚ ਦੇ ਰਾਹ ਤੇ ਚੱਲਦਾ ਹੈ, ਚਾਹੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਹੈ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਬੈਠੇ ਨੇ। ਕਿੰਨਾ ਚਿਰ ਸਰਕਾਰਾਂ ਬੰਦ ਕਰ ਲੈਣਗੀਆਂ? ਸਾਡੀ ਪੰਥ ਕੌਮ ਦੇ ਜਥੇਦਾਰ ਸਿੰਘ ਸਾਹਿਬ ਜਬ ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਜਥੇਦਾਰ ਐਲਾਨਿਆ, ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੀਆਂ ਬੰਦੀਆਂ ਸਿੰਘਾਂ ਦੀਆਂ ਰਿਹਾਈਆਂ ਕਰਾਉਣ ਵਾਸਤੇ ਆਪਾਂ ਸਾਰੇ ਹੰਭਲਾ ਮਾਰੀਏ। ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਹੈ, ਉੱਥੇ ਵੀ ਪਹੁੰਚ ਕੇ ਤੁਸੀਂ ਸਾਡਾ ਸਾਥ ਦਿਓ। ਉਹ ਗੁਰਮੁਖ ਪਿਆਰਿਓ, ਸਾਡੇ ਇਕੱਲਿਆਂ ਦਾ ਮੋਰਚਾ ਨਹੀਂ, ਉਹ ਪੂਰੇ ਪੰਥ ਦਾ, ਕੌਮ ਦਾ ਮੋਰਚਾ ਹੈ। ਅਸੀਂ ਬੰਦੀ ਸਿੰਘ ਰਿਹਾ ਕਰਾਉਣੇ ਨੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਾ ਹਿਸਾਬ ਕਿਤਾਬ ਲੈਣਾ ਹੈ। ਬਹਿਬਲ ਕਲਾਂ, ਕੋਟ ਕਪੂਰੇ ਦੇ ਵਿੱਚ ਸ਼ਹੀਦ ਕੀਤੇ ਸਿੰਘਾਂ ਦੇ ਜਿਹੜੇ ਇਨਸਾਫ ਲੈਣੇ ਆ, ਉਹ ਇਨਸਾਫ ਤਾਂ ਹੀ ਮਿਲਣਗੇ ਜੇ ਅਸੀਂ ਇੱਕ ਮੰਚ ਤੇ ਇਕੱਠੇ ਹੋਵਾਂਗੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਨੌਜਵਾਨਾਂ ਨੂੰ, ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ, ਕਿ ਅਸੀਂ ਤੇਰੇ ਨਾਲ ਹੈ, ਘਬਰਾਉਣ ਦੀ ਲੋੜ ਨਹੀਂ। ਪਰ ਇੱਕ ਗੱਲ ਧਿਆਨ ਦੇ ਵਿੱਚ ਰੱਖਿਓ ਕਿ ਅਸੀਂ ਤੁਰਨਾ ਵੀ ਆ, ਅਸੀਂ ਨਾਲ ਵੀ ਲੈ ਕੇ ਜਿਹੜੇ ਜਥੇਬੰਦੀਆਂ ਨੂੰ ਉਹਨਾਂ ਨੂੰ ਚੱਲਣਾ ਹੈ। ਤੇ ਅਸੀਂ ਉਹ ਕੋਈ ਗੱਲ ਨਹੀਂ ਕਰਨੀ ਜਿਹੜੀ ਸਰਕਾਰ ਹੈ ਉਹ ਤਿਆਰ ਖੜੀ ਆ ਤੁਹਾਨੂੰ ਫੜਨ ਵਾਸਤੇ, ਪਰ ਅਸੀਂ ਉਹਨਾਂ ਨੂੰ ਮੌਕਾ ਨਹੀਂ ਦੇਣਾ ਕਿ ਅਸੀਂ ਉਹਨਾਂ ਦੇ ਚੁਗਲ ਦੇ ਵਿੱਚ ਆ ਜਾਈਏ। ਅਸੀਂ ਖਾਲਸਾ ਪੰਥ ਦੀਆਂ ਰਵਾਇਤਾਂ ਨੂੰ ਵੀ ਕਾਇਮ ਰੱਖਣਾ ਹੈ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ ਰਹਿਣਾ ਹੈ। ਜਿਸ ਦਿਨ ਆਪਾਂ ਨੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋ ਗਏ, ਗੁਰਮੁਖ ਪਿਆਰਿਓ, ਫੇਰ ਉਹੀ ਹਾਲ ਹੋਣਾ ਜੋ ਬੰਦੀ ਸਿੰਘਾਂ ਦਾ ਹੋ ਰਿਹਾ, ਭਾਈ ਅਮ੍ਰਿਤਪਾਲ ਸਿੰਘ ਦਾ ਹਾਲ ਹੋ ਰਿਹਾ ਹੈ। ਇਸ ਕਰਕੇ ਨਾ ਤਾਂ ਹੁਣ ਅਸੀਂ ਨੌਜਵਾਨਾਂ ਨੂੰ ਮਰਵਾਉਣਾ ਹੈ, ਨਾ ਅਸੀਂ ਨੌਜਵਾਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਨ ਦੇਣਾ ਹੈ। ਤੁਸੀਂ ਸਾਡਾ ਸਾਥ ਦਿਓ। ਮੀਰੀ ਪੀਰੀ ਦਾ ਸਿਧਾਂਤ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਾਇਮ ਕੀਤਾ ਹੈ। ਰਾਜ ਬਿਨਾਂ ਨਾ ਧਰਮ ਚੱਲਿਆ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਗੁਰਮੁਖ ਪਿਆਰੋ, ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਸਾਡੇ ਤੇ ਪਰਚੇ ਵੀ ਪੈਣਗੇ, ਸਾਨੂੰ ਝੂਠੇ ਮੁਕਾਬਲਿਆਂ 'ਚ ਮਾਰਿਆ ਵੀ ਜਾਊਗਾ, ਸਾਨੂੰ ਬਹੁਤ ਦੱਬਣ ਦੀ ਕੋਸ਼ਿਸ਼ ਕੀਤੀ ਜਾਊਗੀ, ਪਰ ਅਸੀਂ ਮੀਰੀ ਪੀਰੀ ਦਾ ਸਿਧਾਂਤ ਕਾਨੂੰਨ ਦੇ ਮੁਤਾਬਕ ਜੋ ਅੱਜ ਕਹਿੰਦਾ ਹੈ, ਜੋ ਅੱਜ ਵਰਲਡ ਦੇ ਵਿੱਚ ਲਾਅ ਚੱਲ ਰਿਹਾ ਹੈ, ਉਸ ਦੇ ਮੁਤਾਬਕ ਅਸੀਂ ਚੱਲਣਾ ਹੈ। ਅਸੀਂ ਸਰਕਾਰਾਂ ਦੀ ਢੂਹ ਲਾ ਦੇਣੀ ਹੈ, ਅਸੀਂ ਖੰਘਣ ਨਹੀਂ ਦੇਣਾ। ਤੁਸੀਂ ਸਾਡਾ ਸਾਥ ਦਿਓ। ਗੁਰਮੁਖ ਪਿਆਰੋ, ਸਾਨੂੰ ਉਹ ਨੁਮਾਇੰਦੇ ਚਾਹੀਦੇ ਨੇ ਜਿਨ੍ਹਾਂ ਨੂੰ ਕੋਈ ਕੁਰਸੀ ਦਾ ਲਾਲਚ ਨਾ ਹੋਵੇ। ਪੰਜ ਸਿੰਘ ਉਹ ਚਾਹੀਦੇ ਨੇ ਵੀ ਅਸੀਂ ਇਲੈਕਸ਼ਨ ਨਹੀਂ ਲੜਨੀ, ਨਾ ਅਸੀਂ ਐਮਪੀ ਬਣਨਾ, ਨਾ ਐਮਐਲਏ ਬਣਨਾ, ਨਾ ਅਸੀਂ ਨੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨਾ। ਅਸੀਂ ਨਹੀਂ ਲੈਣੀਆਂ ਕੁਰਸੀਆਂ, ਸਾਨੂੰ ਅਹੁਦਿਆਂ ਦੀ ਲੋੜ ਨਹੀਂ ਹੈ। ਅਸੀਂ ਪੰਥ ਦੀ ਗੱਲ ਕਰਨੀ ਹੈ।
ਅਸੀਂ ਪੰਥ ਦੀ ਗੱਲ ਕਰਨੀ ਹੈ, ਪੰਥ ਵਾਸਤੇ ਸਾਡਾ ਸਰੀਰ ਹਾਜ਼ਰ ਹੈ। ਜਿਹੜਾ ਕੋਈ ਸੱਚ ਦੇ ਰਾਹ ਤੇ ਚੱਲੂਗਾ, ਕੋਈ ਵੀ ਨੌਜਵਾਨ ਆ, ਅਸੀਂ ਉਹਦੇ ਨਾਲ ਤੁਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਸਾਨੂੰ ਸਰਕਾਰਾਂ ਦਾ ਡਰ ਕੋਈ ਨਹੀਂ। ਗੋਲੀ ਜਿਹਨੇ ਮਾਰਨੀ ਹੈ, ਭਾਵੇਂ ਕੱਲ੍ਹ ਮਾਰਦੇ, ਭਾਵੇਂ ਅੱਜ ਮਾਰਦੇ, ਸਾਨੂੰ ਕੋਈ ਡਰ ਨਹੀਂ ਹੈਗਾ ਮਰਨ ਦਾ। ਇਹ ਸਰੀਰ ਪੰਥ ਦੇ ਲੇਖੇ ਆ। ਤੁਸੀਂ ਅਰਦਾਸ ਕਰਿਓ, ਜਦੋਂ ਵੀ ਇਹ ਸਰੀਰ ਦੇ ਵਿੱਚੋਂ ਪ੍ਰਾਣ ਨਿਕਲਣ, ਉਹ ਪੰਥ ਵਾਸਤੇ ਹੀ ਨਿਕਲਣ। ਇਹ ਸਰੀਰ ਪੰਥ ਦੇ ਲੇਖੇ ਹੈ। ਤੇ ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਆਓ ਸਾਰੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਹੁਣ 2027 ਦਾ ਹੈ, ਉਹਦੀ ਆਪਾਂ ਤਿਆਰੀ ਕਰਨੀ ਹੈ। ਮੀਰੀ ਪੀਰੀ ਦੇ ਸਿਧਾਂਤ ਤੇ ਤੁਰਨਾ ਹੈ। ਸਾਡੇ ਕੋਲ ਕੋਈ ਤਾਕਤ ਨਹੀਂ, ਨਾ ਸਾਡੇ ਕੋਲ ਧਾਰਮਿਕ ਤਾਕਤ ਹੈ, ਨਾ ਸਾਡੇ ਕੋਲ ਰਾਜਸੀ ਤਾਕਤ ਹੈ ਵੀ ਅਸੀਂ ਸਰਕਾਰਾਂ ਨੂੰ ਰੋਕ ਦਈਏ। ਉਹ ਤੁਹਾਨੂੰ ਫੜਨ ਨੂੰ ਤਿਆਰ ਨੇ, ਤੁਹਾਡੇ ਮੁਕਾਬਲੇ ਬਣਾਉਣ ਨੂੰ ਤਿਆਰ ਨੇ, ਤੁਹਾਨੂੰ ਜੇਲ੍ਹਾਂ ਡੱਕਣ ਨੂੰ ਤਿਆਰ ਨੇ, ਪਰ ਅਸੀਂ ਨਿਕਲਣਾ ਕਿਵੇਂ ਹੈ? ਅਸੀਂ ਇੱਕ ਦੂਜੇ ਦਾ ਸਾਥ ਦੇ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਤਾਕਤ ਦੇ ਨਾਲ ਜਿਹੜੇ ਸਰਕਾਰਾਂ ਨੇ, ਉਹਨਾਂ ਦੇ ਮੂੰਹ ਮੋੜਨੇ ਨੇ।